कि जो आतंकवाद और उग्रवाद पंजाब में बढ़ रहा है, how do we handle that?
ਲਓ ਵੀ ਮਿੱਤਰੋ, ਬੱਲੇ ਬੱਲੇ ਕਰਾਤੀ ਕੁਲਵਿੰਦਰ ਕੌਰ ਨੇ ਇੱਕ ਵਾਰੀ ਮਾਰ ਕੇ ਥੱਪੜ, ਤਸੱਲੀ ਕਰਾਤੀ ਕੰਗਨਾ ਰਣੌਤ ਦੀ। ਗੱਲ ਤੇ ਛੱਡਿਆ ਥੱਪੜ ਉਹਨੇ ਇੱਕ ਵਾਰੀ ਵੀ ਤੂੰ ਬੋਲੀ ਕੀ ਸੀ, ਵੀ ਤੂੰ ਇਹ ਬੋਲੀ ਸੀ ਨਾ ਸਾਡੀ ਮਾਵਾਂ ਨੂੰ ਵੀ 100-100 ਰੁਪਈਏ ਤੇ ਆਣ ਕੇ ਇੱਕ ਅੰਦੋਲਨ ਵੀ 100-100 ਰੁਪਈਏ ਵਾਸਤੇ ਆਉਂਦੀਆਂ ਵਾ, ਤੇ ਤਸੱਲੀ ਕਰਾਤੀ, ਫਿਰ ਲੱਗ ਪਤਾ ਗਿਆ। ਪਰ ਇਸ ਵਕਤ ਇੱਕ ਵੀਰ ਉਤਰਿਆ ਵਾ, ਉਹਨੇ ਲੱਖ ਰੁਪਈਏ ਦਾ ਇਨਾਮ ਹੀ ਦਿੱਤਾ ਕੁਲਵਿੰਦਰ ਕੌਰ ਨੂੰ ਤੇ ਬੱਲੇ ਬੱਲੇ ਕਰਵਾਈ ਪਈ ਆ। ਤੇ ਵੀਡੀਓ ਸਾਰੀ ਵੇਖਿਓ ਵੀਰੇ, ਕੰਗਨਾ ਰਣੌਤ ਵੀ ਅੱਗੇ ਕੀ ਬੋਲੀ ਆ, ਤੁਸੀਂ ਸਾਰੀ ਵੀਡੀਓ ਵੇਖਿਓ। ਪਰ ਆਹ ਵੀਰ ਦੀ ਵੀ ਗੱਲ ਸੁਣਿਓ, ਇਹਨੇ ਕਿੰਨੀ ਸ਼ਾਬਾਸ਼ੀ, ਕਿੰਨਾ ਹੌਸਲਾ ਦਿੱਤਾ ਵਾ ਕੁਲਵਿੰਦਰ ਕੌਰ ਨੂੰ। ਲੱਖ ਰੁਪਈਆ ਦੇ ਕੇ ਪਰਵਾਹ ਨਹੀਂ ਕੀਤੀ ਇਹਨੇ ਆਪਣੀ ਨੌਕਰੀ ਦੀ। ਆਹ ਤੁਸੀਂ ਵੀਡੀਓ ਸੁਣੋ ਦੱਬ ਕੇ।
ਕੁਲਵਿੰਦਰ ਕੌਰ ਨੇ ਜੋ ਕੰਗਨਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ ਚੰਡੀਗੜ੍ਹ ਏਅਰਪੋਰਟ ਤੇ CISF ਵਾਲੀ ਸਾਡੀ ਭੈਣ ਕੁਲਵਿੰਦਰ ਕੌਰ ਨੇ ਜੋ ਕੰਗਨਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ ਚੰਡੀਗੜ੍ਹ ਏਅਰਪੋਰਟ ਤੇ CISF ਵਾਲੀ ਸਾਡੀ ਭੈਣ ਕੁਲਵਿੰਦਰ ਕੌਰ ਨੇ ਜੋ ਕੰਗਨਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ ਦਿੰਦਾ ਹਾਂ। ਅੱਜ ਚੰਡੀਗੜ੍ਹ ਏਅਰਪੋਰਟ ਤੇ CISF ਵਾਲੀ ਸਾਡੀ ਭੈਣ ਕੁਲਵਿੰਦਰ ਕੌਰ ਨੇ ਜੋ ਕੰਗਨਾ ਰਣੌਤ ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ।
कि जो आतंकवाद और उग्रवाद पंजाब में बढ़ रहा है, how do we handle that? Chandigarh airport पे जो हादसा हुआ, वो सिक्योरिटी चेक के साथ में हुआ। वहां पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी CISF की, और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.